ਹਲੇ ਕੱਲ ਹੀ ਪੁਲਿਸ ਦੇ ਵੱਲੋਂ ਕਿਸਾਨਾਂ ਤੇ ਕੀਤਾ ਸੀ ਵੱਡਾ ਐਕਸ਼ਨ ਤੇ ਨਾਲ ਹੀ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਕਹਿੰਦੇ ਮੈਂ ਬੈਠੂ, ਰੋਕ ਕੇ ਦਿਖਾਇਓ ਮੈਨੂੰ, ਮੈਂ ਭੁੱਖ ਹੜਤਾਲ ਦੇ ਉੱਤੇ ਬੈਠੂੰਗਾ। ਤਾਂ ਵੱਡੀ ਚੁਣੌਤੀ ਹੈ ਪੰਜਾਬ ਦੀ ਪੁਲਿਸ ਦੇ ਲਈ, ਵੱਡੀ ਚੁਣੌਤੀ ਹੈ, ਕਿਉਂਕਿ ਇੱਕ ਪਾਸੇ ਸ਼ੰਭੂ, ਇੱਕ ਪਾਸੇ ਖਨੌਰੀ, ਦੂਜੇ ਪਾਸੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਮੋਰਚੇ, ਸੜਕਾਂ ਜਾਮ, ਪੂਰੇ ਪੰਜਾਬ ਦੇ ਵਿੱਚ ਭੜਥੂ ਪਿਆ ਹੋਇਆ। ਤਾਂ ਪੂਰੇ ਪੰਜਾਬ ਦੇ ਵਿੱਚ ਮਾਹੌਲ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਇੱਧਰ ਬਲਦੇਵ ਸਿੰਘ ਸਿਰਸਾ ਵੱਡਾ ਐਲਾਨ ਕਰ ਚੁੱਕੇ ਨੇ ਤੇ ਹੁਣ ਚੁਣੌਤੀ ਵੱਡੀ ਆ। ਇੱਕ ਵਾਰ ਬਲਦੇਵ ਸਿਰਸਾ ਦੀ ਜ਼ੁਬਾਨੀ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਸਰਸਾ, ਮੁੱਖ ਸੇਵਾਦਾਰ ਬੀਕੇਯੂ ਸਰਸਾ ਨੂੰ ਅੱਜ ਜੋ ਭਗਵੰਤ ਮਾਨ ਨੇ ਤੇ ਕੇਂਦਰੀ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਨੇ ਜੋ ਕਿਸਾਨਾਂ ਦੇ ਨਾਲ ਇੱਕ ਧੋਖਾ ਤੇ ਫਰੇਬ ਕੀਤਾ ਹੈ, ਇਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿੱਚ ਘਿਰੇ ਹੋਏ ਨੇ, ਚਾਰ ਚੁਫੇਰੇ ਬਾਈ ਧਾਰ ਦੇ ਤੇ ਦਿੱਲੀ ਤਖਤ ਵੱਲੋਂ ਉੱਥੇ ਫੌਜਾਂ ਬੈਠੀਆਂ ਨੇ ਤੇ ਉਹਨਾਂ ਦੀ ਕੋਈ ਪੇਸ਼ ਨਹੀਂ ਜਾ ਰਹੀ। ਤੇ ਫਿਰ ਉਹਨਾਂ ਨੇ ਇੱਕ ਤਰਤੀਬ ਜਿਹੜੀ ਆ ਉਹ ਸੋਚੀ ਵੀ ਇੱਕ ਚਿੱਠੀ ਲਿਖੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਿਸ ਤਰ੍ਹਾਂ ਬਾਈ ਧਾਰ ਦੇ ਰਾਜਾ ਨੇ ਉਸ ਟਾਈਮ ਦੇ ਉੱਤੇ ਜਿਹੜਾ ਸੀ ਆਪਣੇ ਧਰਮ ਦੀ ਸਹੁੰ ਚੁੱਕੀ ਤੇ ਆਟੇ ਦੀ ਗਊ ਬਣਾ ਕੇ ਤੇ ਥਾਲੀ ਦੇ ਵਿੱਚ ਭੇਜੀ, ਤੇ ਇਸੇ ਤਰ੍ਹਾਂ ਮੁਗਲਾਂ ਨੇ ਜਿਹੜਾ ਸੀ ਉਹ ਕੁਰਾਨ ਦੀ ਸਹੁੰ ਖਾਧੀ ਤੇ ਵਾਅਦਾ ਕੀਤਾ ਕਿ ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਡੇ ਨਾਲ ਕੋਈ ਵੀ ਕਿਸੇ ਕਿਸਮ ਦਾ ਕੋਈ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਤੇ ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਕਹੇ ਦੇ ਉੱਤੇ ਕਿਲ੍ਹਾ ਛੱਡ ਦਿੱਤਾ, ਪਰ ਜੋ ਬਾਈ ਧਾਰ ਦੇ ਰਾਜਾ ਤੇ ਮੁਗਲੀਆ ਫੌਜਾਂ ਨੇ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਮਗਰ ਲੱਗ ਕੇ ਜੋ ਕੁਝ ਕੀਤਾ, ਉਸ ਇਤਿਹਾਸ ਤੋਂ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ। ਅੱਜ ਉਸੇ ਹੀ ਤਰਜ਼ ਦੇ ਉੱਤੇ ਉਸ ਇਤਿਹਾਸ ਨੂੰ ਦੁਹਰਾਉਂਦਿਆਂ ਹੋਇਆਂ ਭਗਵੰਤ ਮਾਨ ਤੇ ਕੇਂਦਰ ਸਰਕਾਰ ਨੇ ਪਹਿਲਾਂ ਕਿਸਾਨਾਂ ਦੇ ਨਾਲ ਅੱਜ ਦੀ ਇੱਕ ਮੀਟਿੰਗ ਰੱਖੀ ਸੀ, ਜੋ ਕਿ ਤੇਰਾਂ ਮਹੀਨਿਆਂ ਤੋਂ ਲਗਾਤਾਰ ਧਰਨਾ ਚੱਲ ਰਿਹਾ ਐਮਐਸਪੀ ਦੇ ਗਰੰਟੀ ਕਾਨੂੰਨ ਤੇ ਹੋਰ ਮੰਗਾਂ ਨੂੰ ਲੈ ਕੇ। ਤੇ ਮੀਟਿੰਗ ਉਹ ਚੱਲੀ, ਚਾਰ ਘੰਟੇ ਮੀਟਿੰਗ ਚੱਲੀ ਤੇ ਉਸ ਮੀਟਿੰਗ ਦੇ ਵਿੱਚ ਉਹ ਮੀਟਿੰਗ ਬੇਸਿੱਟਾ ਰਹੀ, ਕੋਈ ਨਤੀਜਾ ਨਾ ਕੱਢਿਆ, ਲੇਕਿਨ ਉਹਦੀ ਬਦਨੀਤੀ ਸੀ, ਬੇਈਮਾਨੀ ਸੀ, ਜਿਹਦਾ ਕਿ ਮੀਟਿੰਗ ਦੇ ਵਿੱਚ ਕੁਛ ਨਾ ਨਿਕਲਿਆ। ਤੇ ਅਗਲੀ ਮੀਟਿੰਗ ਜਿਹੜੀ ਆ ਉਹ ਚਾਰ ਮਈ ਦੀ ਰੱਖ ਦਿੱਤੀ। ਤੇ ਉਸ ਟਾਈਮ ਦੇ ਉੱਤੇ ਸਾਡੇ ਕਿਸਾਨਾਂ ਨੇ ਇਹ ਗੱਲ ਕਹੀ ਕਿ ਜਿਸ ਤਰ੍ਹਾਂ ਅੱਜ ਪੁਲਿਸ ਫੋਰਸ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੀ ਆ ਤੇ ਇੱਥੇ ਵੀ ਚਾਰ ਚੁਫੇਰੇ ਘੇਰਾ ਪਾਇਆ, ਸਾਨੂੰ ਇਹ ਖਤਰਾ ਹੈ ਕਿ ਤੁਸੀਂ ਸਾਡਾ ਮੋਰਚਾ ਜਿਹੜਾ ਖਦੇੜੋਗੇ। ਲੇਕਿਨ ਮੰਤਰੀਆਂ ਨੇ, ਕੇਂਦਰੀ ਮੰਤਰੀਆਂ ਵੀ ਤੇ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਬੈਠੇ ਉਹਨਾਂ ਨੇ ਭਰੋਸਾ ਦਵਾਇਆ ਕਿ ਬਿਲਕੁਲ ਨਹੀਂ, ਇਸ ਤਰ੍ਹਾਂ ਨਹੀਂ ਹੋਵੇਗਾ। ਪਰ ਜਦੋਂ ਹੀ ਉੱਥੋਂ ਮੀਟਿੰਗ ਚੋਂ ਬਾਹਰ ਆਏ, ਪੰਜਾਬ ਦੇ ਆਦੇ ਅੰਦਰ ਜਦੋਂ ਚੰਡੀਗੜ੍ਹ ਤੋਂ ਨਿਕਲ ਕੇ ਪੰਜਾਬ ਏਰੀਏ ਚ ਆਏ ਤੇ ਉਸੇ ਟਾਈਮ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਰੇ ਹੀ ਲੀਡਰਾਂ ਨੂੰ ਜਿੰਨੇ ਉੱਥੇ ਗਏ ਸੀ, ਸਰਵਣ ਸਿੰਘ ਪੰਧੇਰ, ਇਹਨਾਂ ਸਾਰਿਆਂ ਨੂੰ ਫੜ ਕੇ ਪਤਾ ਨਹੀਂ ਉਹ ਕਿੱਥੇ ਲੈ ਗਏ ਨੇ। ਤੇ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਇਹਨਾਂ ਨੇ ਦੋਵਾਂ ਨੇ ਉੱਥੇ ਤਾਨਾਸ਼ਾਹੀ ਕਰਕੇ ਉੱਥੇ ਜੋ ਵੀ ਸਾਡਾ ਸਮਾਨ ਸੀ ਉਹ ਸਾਰਾ ਉੱਥੋਂ ਲੁੱਟ ਕੇ ਲੈ ਗਏ ਆ ਅਤੇ ਉਹ ਜਿਹੜਾ ਬਾਰਡਰ ਨੇ ਉਹ ਖਾਲੀ ਕਰਾਤੇ ਨੇ। ਜਿਹੜੇ ਸਾਡੇ ਉੱਥੇ ਕਿਸਾਨ ਬੈਠੇ ਸੀ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਤੇ ਬੱਸਾਂ ਦੇ ਵਿੱਚ ਲੱਦ ਕੇ ਤੇ ਲੈ ਗਏ ਆ। ਸੋ ਇਸ ਤਰ੍ਹਾਂ ਇਹਨਾਂ ਨੇ ਉਸ ਇਤਿਹਾਸ ਨੂੰ ਦੁਹਰਾ ਦਿੱਤਾ। ਭਗਵੰਤ ਮਾਨਾ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਹੋ ਸਕਦਾ ਕੇਂਦਰੀ ਮੰਤਰੀਆਂ ਨੂੰ ਤੇ ਇਤਿਹਾਸ ਦਾ ਸਾਰਿਆਂ ਨੂੰ ਨਾ ਪਤਾ ਹੋਵੇ, ਪਰ ਤੈਨੂੰ ਤਾਂ ਪਤਾ ਹੈ ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉੱਥੋਂ ਧੋਖੇ ਨਾਲ ਕਿਲੇ ਚੋਂ ਕੱਢ ਕੇ ਤੇ ਬੇਸ਼ੱਕ ਦੀ ਉੱਥੇ ਚਾਹੇ ਚਮਕੌਰ ਦੀ ਜੰਗ ਹੋਵੇ ਜਾਂ ਉਸ ਤੋਂ ਬਾਅਦ ਪਹੁੰਚਿਆ ਮੁਕਤਸਰ ਸਾਹਿਬ ਦੀ ਜੰਗ ਹੋਵੇ, ਕੀ ਉਹਨਾਂ ਜੰਗਾਂ ਤੋਂ ਬਾਅਦ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਉੱਥੋਂ ਕਿਲਾ ਛੱਡਿਆ ਤੇ ਉਦੋਂ ਬਾਅਦ ਸਿੱਖ ਕੌਮ ਖਤਮ ਹੋ ਗਈ ਸੀ? ਉਸ ਤੋਂ ਬਾਅਦ ਕੀ ਕੁਝ ਹੋਇਆ ਤੂੰ ਇਤਿਹਾਸ ਨੂੰ ਨਹੀਂ ਜਾਣਦਾ। ਜੇਕਰ ਅੱਜ ਜਿਸ ਤਰ੍ਹਾਂ ਤੁਸੀਂ ਇਹ ਕਿਸਾਨਾਂ ਦੇ ਨਾਲ ਸਾਡੇ ਨਾਲ ਕੀਤਾ, ਇਹਦਾ ਜਿਹੜਾ ਖਮਿਆਜਾ ਤੁਹਾਨੂੰ ਭੁਗਤਣਾ ਪਏਗਾ ਭਗਵੰਤ ਮਾਨਾ, ਇਹ ਤੈਨੂੰ ਯਾਦ ਰੱਖੇਗਾ। ਤੂੰ ਕਹਿੰਦਾ ਹੈ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਪੰਜਾਬ ਦਾ ਪੁੱਤ ਹਾਂ। ਉਹ ਤੂੰ ਨਾ ਪੰਜਾਬ ਦਾ ਪੁੱਤ ਬਣਿਓ, ਉਹ ਨਾ ਤੂੰ ਕਿਸਾਨ ਦਾ ਪੁੱਤ ਬਣਿਓ, ਤੂੰ ਪੁੱਤ ਬਣਿਓ ਅਮਿਤ ਸ਼ਾਹ ਤੇ ਮੋਦੀ ਦਾ। ਤੂੰ ਬੰਦਿਆਂ ਦੀ ਕਰਤੂਤ ਨਹੀਂ ਕੀਤੀ ਜੋ ਤੂੰ ਕੀਤਾ। ਕੇਂਦਰ ਤੇ ਸਾਡੇ ਨਾਲ ਕਰ ਹੀ ਰਿਹਾ, ਕੇਂਦਰ ਤਾਂ ਸ਼ੁਰੂ ਤੋਂ ਕਰ ਰਿਹਾ, ਲੇਕਿਨ ਤੂੰ ਜਿਹੜਾ ਇਹ ਕੰਮ ਕਾਰਾ ਕਰਕੇ ਨਵੀਂ ਭਾਜੀ ਸਾਡੇ ਸਿਰ ਚਾੜੀ ਆ। ਪਰ ਹੁਣ ਯਾਦ ਰੱਖੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸਾਨ ਜਿਹੜੇ ਨੇ ਇਸ ਤਰ੍ਹਾਂ ਪਿੱਛੇ ਨਹੀਂ, ਪੰਜਾਬ ਨਾ ਅੱਜ ਤੱਕ ਦਬਿਆ ਨਾ ਅੱਗੇ ਦਬੇਗਾ। ਔਰ ਮੈਂ ਆਪਣੇ ਵੱਲੋਂ ਇਹ ਤੈਨੂੰ ਕਹਿਣਾ ਚਾਹਣਾ ਕਿ ਤੇਰੀ
ਤਾਂ ਤੁਸੀਂ ਸੁਣਿਆ, ਬਲਦੇਵ ਸਿੰਘ ਸਿਰਸਾ ਦੇ ਵੱਲੋਂ ਕਹਿ ਦਿੱਤਾ ਕਿ ਮੈਨੂੰ ਰੋਕ ਕੇ ਦਿਖਾਓ, ਮੈਂ ਹੁਣ ਪਿੱਛੇ ਨਹੀਂ ਮੁੜਨ ਵਾਲਾ, ਮੈਂ ਬੈਠੂੰ ਭੁੱਖ ਹੜਤਾਲ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ। ਤਾਂ ਇੱਕ ਪਾਸੇ ਬਲਦੇਵ ਸਿੰਘ ਸਿਰਸਾ, ਦੂਜੇ ਪਾਸੇ ਹੋਰ ਕਿਸਾਨ ਨੇ ਜੋ ਭਾਵੇਂ ਸੁਰਜੀਤ ਸਿੰਘ ਫੂਲ ਦੀ ਗੱਲ ਕਰੀਏ ਜਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰੀਏ ਜਾਂ ਰਕੇਸ਼ ਟਿਕੈਤ ਦੀ ਗੱਲ ਕਰੀਏ, ਤਾਂ ਇਹ ਕਿਸਾਨ ਨੇ ਜਿਹੜੇ ਆਪੋ ਆਪਣੇ ਤਰੀਕੇ ਦੇ ਨਾਲ ਵੱਡੇ ਤੋਂ ਵੱਡੇ ਐਲਾਨ ਕਰ ਰਹੇ ਨੇ, ਜਿਸ ਦੇ ਨਾਲ ਦੁਬਾਰਾ ਤੋਂ ਕਿਸਾਨਾਂ ਦੇ ਵਿੱਚ ਜੋਸ਼ ਆ ਜਾਵੇ, ਦੁਬਾਰਾ ਤੋਂ ਕਿਸਾਨਾਂ ਦੇ ਵਿੱਚ ਜਾਨ ਪੈ ਜਾਵੇ, ਦੁਬਾਰਾ ਤੋਂ ਮੋਰਚੇ ਦੇ ਵਿੱਚ ਜਾਨ ਪੈ ਜਾਵੇ। ਕਿਉਂਕਿ ਤੁਹਾਨੂੰ ਯਾਦ ਹੋਵੇਗਾ ਜਿਸ ਤਰੀਕੇ ਦੇ ਨਾਲ ਜਦੋਂ ਪਿਛਲਾ ਅੰਦੋਲਨ ਚੱਲਿਆ ਸੀ ਤਾਂ ਗਾਜੀਪੁਰ ਬਾਰਡਰ ਦੇ ਉੱਤੇ ਰਕੇਸ਼ ਟਿਕੈਤ ਬੈਠਾ ਸੀ, ਤਾਂ ਪੁਲਿਸ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਰਕੇਸ਼ ਟਿਕੈਤ ਵਾਲੇ ਅੰਦੋਲਨ ਨੂੰ, ਉਸ ਮੋਰਚੇ ਨੂੰ ਖੇਰੂ ਖੇਰੂ ਕਰ ਦਿੱਤਾ ਸੀ। ਤਾਂ ਜਿਸ ਤੋਂ ਬਾਅਦ ਰਕੇਸ਼ ਟਿਕੈਤ ਦੀ ਅੱਖਾਂ ਦੇ ਵਿੱਚੋਂ ਹੰਝੂ ਵਗੇ, ਤਾਂ ਉਹ ਹੰਝੂਆਂ ਨੇ ਜਿਹੜਾ ਮੋਰਚੇ ਦੇ ਵਿੱਚ ਜਾਨ ਪਾ ਦਿੱਤੀ। ਦੁਬਾਰਾ ਸਾਰੇ ਉੱਥੇ ਪਹੁੰਚ ਗਏ, ਮੋਰਚਾ ਉਸੇ ਤਰੀਕੇ ਦੇ ਨਾਲ ਖੜਾ ਕਰ ਦਿੱਤਾ, ਮੋਰਚੇ ਦੇ ਵਿੱਚ ਜਾਨ ਪਾ ਦਿੱਤੀ। ਤਾਂ ਹੁਣ ਵੀ ਦੁਬਾਰਾ ਤੋਂ ਮੋਰਚੇ ਦੇ ਵਿੱਚ